ਕਾਂਗਰਸ ਐਕਮੰਡ ਵੱਲੋਂ ਵੱਖ-ਵੱਖ ਸੂਬਿਆਂ ਤੇ ਉਧੇਤਾਰ ਨਾਲ ਅਹਿਮ ਮੀਟਿੰਗ ਕੀਤੀ ਗਈ ਇਸ ਬੰਦੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕਾਂਗਰਸ ਨੂੰ ਮਜ਼ਬੂਤ ਕਰਨ ਲਈ ਵੱਖ-ਵੱਖ ਸੂਬਿਆਂ ਦੇ ਵੱਖ-ਵੱਖ ਉਧੇਤਾਰਾਂ ਨਾਲ ਵੀਨੂ ਗੁਪਾਲ ਵੱਲੋਂ ਮੀਟਿੰਗ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਇਹ ਵਿਚਾਰਾਂ ਕੀਤੇ ਗਏ ਸੁਣਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਹਾਂਜੀ ਅੱਜ ਚਾਰ ਸਟੇਟਾਂ ਦੇ ਜਿਹੜਾ ਸੰਗਠਨ ਨੂੰ ਲੈ ਕੇ ਆਬਜ਼ਰਵਰਸ ਦੇ ਨਾਲ ਮੀਟਿੰਗ ਕੀਤੀ ਗਈ ਜਿਹੜੇ ਏਸੀਸੀ ਆਬਜ਼ਰਵਰਸ ਨੇ ਰਾਹੁਲ ਜੀ ਆਏ ਖਰਗੇ ਸਾਹਿਬ ਆਏ ਕੇਸੀ ਵੇਨਗੋਪਾਲ ਸੀਗੇ ਤਮਾਮ ਉਹਨਾਂ ਨਾਲ ਗੱਲਬਾਤ ਤੇ ਚਰਚਾ ਕੀਤੀ ਜਿਹਦੇ ਵਿੱਚ ਚਾਰੇ ਰਾਜਾਂ ਦੇ ਪੀਸੀਸੀ ਔਰ ਸੀਐਲਪੀ ਮੌਜੂਦ ਸਨ ਗੱਲਬਾਤ ਦੇ ਰਾਈ ਰਿਹਾ ਕਿ ਤੁਸੀਂ ਸਾਰਿਆਂ ਲੋਕਾਂ ਨੇ ਜਾ ਕੇ ਆਪਣਾ ਕੰਮ ਕਰੋ ਔਰ 14-15 ਦਿਨਾਂ ਦੇ ਅੰਦਰ ਅੰਦਰ ਜੋ ਰਿਪੋਰਟ ਦੇਣੀ ਹੈ ਉਹ ਤੁਸੀਂ ਹਾਈ ਕਮਾਂਡ ਨੂੰ ਸੌਂਪਣੀ ਹੈ ਉਸ ਤੋਂ ਬਾਅਦ ਹਾਈ ਕਮਾਂਡ ਨੇ ਫੈਸਲਾ ਲੈਣਾ ਹੈ ਕਿ ਕਿਸ ਵਿਅਕਤੀ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਜਾਏਗਾ। ਪਰ ਇਹ ਬੜੀ ਅਹਿਮ ਐਕਸਰਸਾਈਜ਼ ਹੈ ਪਹਿਲੀ ਵਾਰੀ ਹੋ ਰਹੀ ਹੈ। ਰਾਹੁਲ ਗਾਂਧੀ ਦੀ ਸੋਚ ਮੁਤਾਬਕ ਹੋ ਰਹੀ ਹੈ। ਹਰ ਵਿਅਕਤੀ ਤਾਂ ਜੋ ਕੋਈ ਬਾਇਸ ਫੈਸਲਾ ਨਾ ਹੋ ਸਕੇ। ਕਈ ਵਾਰੀ ਹੁੰਦਾ ਕਿ ਪੀਸੀਸੀ ਪ੍ਰਧਾਨ ਚਾਹੁੰਦਾ ਹੈ ਜਾਂ ਇੱਧਰ ਉੱਧਰ। ਲੇਕਿਨ ਇਹਰੇ ਨਾਲ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਚ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੇਗੀ, ਸੰਗਠਨ ਨੂੰ ਮਜ਼ਬੂਤੀ ਮਿਲੇਗੀ। ਔਰ ਚੰਗੇ ਲੋਕ ਜਿਹੜੇ ਆ ਉਹ ਉੱਭਰ ਕੇ ਅੱਗੇ ਆਉਂਦੇ ਕ੍ਰਾਈਟੇਰੀਆ ਕੀ ਰੱਖਿਆ ਗਿਆ ਹੈ ਕੀ ਹੋਣਾ ਚਾਹੀਦਾ ਜਿਹੜਾ ਕੋਈ ਕੈਰੇਕਟਰੀਆ ਕੋਈ ਐਸਾ ਕੋਈ ਕੈਰੇਕਟਰੀਆ ਨਹੀਂ ਹੈ ਕਿ ਫਲਾਣ ਇਹ ਹੋਣਾ ਚਾਹੀਦਾ ਅੱਛਾ ਹੋ ਮਿਹਨਤੀ ਹੋ ਸਭਕਾ ਹੋ ਖਾਸ ਮੇਰੇ ਕੋਲ ਲੱਗਦਾ ਹੈ ਇਹ ਹੀ ਕ੍ਰਾਈਟੇਰੀਆ ਹੈ ਭਾਜੀ ਪੰਜਾਬ ਚ ਹੜ੍ਹਾਂ ਨੂੰ ਲੈ ਕੇ ਹਾਲ ਬਹੁਤ ਮਾੜੇ ਆ ਸਰਕਾਰ ਨਜ਼ਰ ਨਹੀਂ ਆਉਂਦੀ ਹੜ੍ਹਾਂ ਨੂੰ ਲੈ ਕੇ ਮਾੜੇ ਆ ਸਰਕਾਰ ਨੂੰ ਲੈ ਕੇ ਮਾੜੇ ਨਹੀਂ ਹੜ੍ਹਾਂ ਦਾ ਤੇ ਸਰਕਾਰ ਨੂੰ ਲੈ ਕੇ ਹਾਲਾਤ ਬਹੁਤ ਮਾੜੇ ਆ ਔਰ ਜਦੋਂ ਦੀ ਇਹ ਸਰਕਾਰ ਆਈ ਹੈ ਉਦੋਂ ਨਾਲ ਉਦੋਂ ਬਹੁਤ ਭਾਰੀ ਨੁਕਸਾਨ ਹੁੰਦਾ ਹੈ ਕਿਉਂਕਿ ਮੌਕੇ ਤੇ ਜਿਹੜੇ ਇੰਤਜ਼ਾਮ ਆਤ ਹੈ ਉਹ ਸਰਕਾਰ ਕਰਦੀ ਨਹੀਂ ਜਿਹੜੇ ਕਿ ਪਹਿਲਾਂ ਇੰਤਜ਼ਾਮਤ ਕਰਨੇ ਚਾਹੀਦੇ ਬਾਰਿਸ਼ ਮੀਂਹ ਤੋਂ ਪਹਿਲਾਂ ਕਰਨੇ ਹੁੰਦੇ ਫਿਰ ਜਦੋਂ ਇਸ ਤਰ੍ਹਾਂ ਦੀ ਸਥਿਤੀ ਪੈ ਜਾ ਹੁੰਦੀ ਹੈ ਫਿਰ ਕਹਿ ਦਿੰਦੇ ਆ ਕਿ ਅਸੀਂ ਮੁਰਗੀ ਦਾ ਤੇ ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ ਫਿਰ ਮੁਆਵਜ਼ਾ ਕੋਈ ਨਹੀਂ ਦਿੰਦਾ ਹਾਲਾਤ ਬਹੁਤ ਨਾਜ਼ੁਕ ਨੇ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਔਰ ਐਨ ਡੀ ਆਰ ਐਫ ਦੀ ਟੀਮਸ ਨੂੰ ਉਤਲਾ ਕਰ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ ਆਉਣ ਵਾਲੇ ਦਿਨਾਂ 'ਚ ਹੋਰ بارشਾਂ ਹੋ ਸਕਦੀਆਂ ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੇ ਹਾਲਾਤ ਹੈ ਸਥਿਤੀ ਗੰਭੀਰ ਹੋ ਸਕਦੀ ਹੈ ਔਰ ਮੈਂ ਆਦੀ ਨਾਲ ਹੀ ਕਹੂੰਗਾ ਕਿ ਜਿਹੜੇ ਕਿਸਾਨ ਵਿਚਾਰਿਆਂ ਦੀ ਫਸਲ ਡੁੱਬ ਚੁੱਕੀ ਹੈ ਸਪੈਸ਼ਲ ਗਰਦਾਵਰੀ ਦੇ ਆਰਡਰ ਦੇਣੇ ਚਾਹੀਦੇ ਔਰ ਸਰਕਾਰ ਨੂੰ ਉੱਥੇ ਦੌਰਾ ਕਰਨਾ ਚਾਹੀਦਾ ਹੈ ਜੀ ਇਸ ਤੋਂ ਇਲਾਵਾ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਆਮਣੇ ਸਾਹਮਣੇ ਨਜ਼ਰ ਆ ਰਹੇ ਨੇ ਕਿ 54 ਲੱਖ ਜਿਹੜੇ ਰਾਸ਼ਨ ਕਾਰਡ ਨੇ ਉਹ ਕੈਂਸਲ ਕੀ ਇਹ ਕਿਹੜਾ ਪਹਿਲੀ ਵਾਰੀ ਕੱਟ ਰਹੀ ਹੈ ਕੇਂਦਰ ਸਰਕਾਰ ਇਹਨਾਂ ਲੋਕਾਂ ਨੇ 23 ਲੱਖ ਦੇ ਕਰੀਬ ਜਿਹੜੇ ਨੇ ਸਾਡੇ ਕਿਸਾਨ ਨidhi ਯੋਜਨਾ ਦੇ ਵਿੱਚ ਖਾਤੇ ਸਨ ਕਿਸਾਨ ਨੂੰ 6000 ਰੁਪਏ ਮਿਲਦਾ ਸੀ ਕਿਸਾਨ ਨੀਜ਼ੀ ਯੋਜਨਾ ਦੇ ਤਹਿਤ ਟਰਬਿਊਨ ਦੀ ਖਬਰ ਲੱਗੀ ਸੀ ਔਰ ਮੈਂ ਦਿੱਲੀ ਲੋਕਸ ਲੋਕ ਸਭਾ ਦੇ ਵਿੱਚ ਇਹ ਗੱਲ ਚੱਕੀ ਸੀ ਕਿ 17 ਲੱਖ ਉਹ ਖਾਤੇ ਕੱਟ ਦਿੱਤੇ ਗਏ ਕਹਿਣ ਦਾ ਮਤਲਬ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਟੈਕਨੀਕਲ ਕੁਝ وجہ ਦੇ ਕਾਰਨ ਉਹ ਖਾਤੇ ਉਹਨੂੰ ਕੱਟ ਦਿੱਤਾ ਗਿਆ ਅਪਲੋਡ ਨਹੀਂ ਉਹਨਾਂ ਦੇ ਪੂਰੇ ਡਾਕੂਮੈਂਟਸ ਇਹ ਖੱਟੇ ਉਦੋਂ ਗਏ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਇਸੇ ਤਰ੍ਹਾਂ ਦੀ ਕਾਰਾਂ ਦੀ ਗੱਲ ਹੈ ਮੰਦਰੇਗਾ ਦਾ ਕੰਮ ਵੀ ਬੰਦ ਹੈ ਇੱਕ ਤਾਂ ਉੱਥੇ ਇੰਨੀ ਸਰਕਾਰ ਨਾਕਮੀ ਹੈ ਜਿਹੜੀ ਆਪਣਾ ਪੱਖ ਦੀ ਆਕੇ ਲੜਾਈ ਨਹੀਂ ਲੜ ਸਕਦੀ ਜੋ ਥੋੜਾ ਵਕੀਲ ਮਾੜਾ ਹੋਵੇ ਨਾ ਤਾਂ ਫਿਰ ਛੋਟੇ ਜਿਹੇ ਮੁਕਦਮੇ 'ਚ ਵੀ 5 ਸਾਲ ਦੀ ਸਜ਼ਾ ਹੋ ਜਾਂਦੀ ਹੈ ਉਹ ਹਾਲਾਤ ਸਾਡੇ ਨੇ ਤੇ ਦੂਸਰਾ ਸਰਕਾਰ ਬੜੀ ਪਿੱਛੇ ਵਹੀ ਪਈ ਵੀ ਹੈ ਜਿਹੜੀ ਕੇਂਦਰ ਦੀ ਸਰਕਾਰ ਹੈ ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਉੱਥੇ ਆ ਬੀਜੇਪੀ ਦਾ ਕੋਈ ਲੈਣਾ ਦੇਣਾ ਨਹੀਂਗਾ ਕੋਈ ਗੱਲਬਾਤ ਹੈ ਨਹੀਂ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਜਾਨ ਬੁਝ ਕੇ ਟਾਰਗੇਟ ਕਰਕੇ ਮਾਰਿਆ ਜਾ ਰਿਹਾ ਹੈ ਬੀਬੀਐਮ ਉੱਥੇ ਸਾਡੇ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਲਾਤੀ ਹੈ ਸੀਐਸਐਫ ਲਾਤੀ ਹੈ ਕੀ ਮਤਲਬ ਬੰਦਾ ਹੈ ਗ੍ਰਹਿ ਮੰਤਰੀ ਨੇ ਕਹਿਤਾ ਕਿ ਮੈਂ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦੇਵਾਂਗਾ ਕੀ ਮਤਲਬ ਬੰਦਾ ਹੈ ਚੰਡੀਗੜ੍ਹ ਤੇ ਸਾਡਾ ਹੱਕ ਹੈ ਸੋ ਇਸ ਤਰ੍ਹਾਂ ਦਾ ਵਿਤਕਰਾ ਚੰਡੀਗੜ੍ਹ ਦੀ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਗੱਲ ਕਰ ਲਈ ਸੀ ਉੱਥੇ ਹੁਣ ਸੈਨੇਟ ਦੇ ਇਲੈਕਸ਼ਨਾਂ ਦਾ ਬੰਦ ਕਰ ਰੱਖਿਆ ਹੈ ਤਾਂ ਜੋ ਜੋ ਚਾਹੇਗਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕਰੇਗਾ ਔਰ ਆਰਐਸਐਸ ਦਾ ਮੁਕਮਲ ਤੌਰ ਤੇ ਜਿਹੜਾ ਕਬਜ਼ਾ ਹੈ ਉਹ ਯੂਨੀਵਰਸਿਟੀ ਤੇ ਹੋ ਜਾਏਗਾ ਫਿਰ ਨੌਜਵਾਨ ਬੱਚਿਆਂ ਨੂੰ ਅਸੀਂ ਆਰਐਸਐਸ ਦੀ ਵਿਚਾਰਧਾਰਾ ਪੜਾਇਆ ਕਰਾਵਾਂਗੇ ਇਸ ਹੌਲੀ ਹੌਲੀ ਫਿਰ ਅਸੀਂ ਜਾ ਕੇ ਆਪਣਾ ਪੈਰ ਰੱਖਾਂਗੇ ਇਹ ਸਾਰਾ ਕੁਝ ਇਸ ਕਰਕੇ ਹੋ सर राशन की वजह से एक पत्र पर पंजाब के मुख्यमंत्री भगवंत मान ने लिखा है सभी पंजाब वासियों को कि जो बीजेपी की राशन चोरी की जो एक जो कामयाबी है ये पूरी नहीं होने देंगे। और कैसे नहीं होने देंगे? उन्होंने तो अपने मुख्यमंत्री साहब के बैठे होया आदरणीय मनीष सिसोदिया जी ने ये कह दिया कि क्या पता चाम दाम दंड भेद झूठ सच मारपीट कि जो करना पड़े मारपीट भी करनी पड़े तो करेंगे लेकिन पंजाब में सरकार स्थाई इसमें बनानी है तो मेरे कहने का मतलब मुख्यमंत्री सामने दिसदा ये हो रहा है कि गारंटी है भी वो राशन कटने नहीं देंगे, की देंगे? कि गारंटी है वो देंगे मुख्यमंत्री ने तो यही कहना होता है कि हां assi kar nahi denge करते तो फिर की करोगे ਇਸ ਜੀ ਵੀ ਕੈਂਪ ਲਾ ਰਹੀ ਹੈ ਉਹ ਕਹਿ ਰਹੇ ਨੇ ਕਿ ਸਾਡੇ ਕੈਂਪ ਨੂੰ ਲੱਗਣ ਨਹੀਂ ਦਿੱਤਾ ਜਾ ਰਿਹਾ ਜੋ ਮਨੀਸ਼ ਸੋਧਿਆ ਰਿਹਾ ਹੈ ਕੈਸੀ ਉਹ ਸੱਚ ਸਾਬਤ ਨਹੀਂ ਬੀਜਪੀ ਕੈਂਪ ਹੁਣ ਕਿਉਂ ਲਾ ਰਹੀ ਹੈ 11 ਸਾਲ ਦਾ ਤਾਂ ਕੈਂਪ ਲਾਇਆ ਨਹੀਂ ਕੀ ਗੱਲ ਬਣ ਗਈ ਹੁਣ ਐਡੀ ਛੇਤੀ ਕਿਹੜੀ ਕੈਂਪਾਂ ਦੀ ਗੱਲ ਲੱਗੀ ਕੀ ਦੇਣਾ ਚਾਹੁੰਦੀ ਹੈ ਬੀਜਪੀ ਬਈ ਕੀ ਹੈ ਬੀਜਪੀ ਕੋਲੇ ਜਿਹੜਾ 11 ਸਾਲ ਦਾ ਨਾ ਸਾਨੂੰ ਕੋਈ ਕਾਰਖਾਨਾ ਦਿੱਤਾ ਨਾ ਸਾਨੂੰ ਕੋਈ ਇੰਡਸਟਰੀ ਦਿੱਤੀ ਹੈ ਨਾ ਸਾਨੂੰ ਕੋਈ ਨੌਕਰੀ ਦਿੱਤੀ ਹੈ ਪੰਜਾਬ ਖੋਲਿਆ ਪਾਣੀ ਸਾਡਾ ਖੋਣ ਨੂੰ ਫਿਰਦੇ ਐ ਐਸਵਾਈਐਲ ਸਾਡੀ ਖੋਣ ਨੂੰ ਫਿਰਦੇ ਐ ਕਿਸਾਨਾਂ ਦੇ ਸਾਡੀ ਜੁੱਤੀਆਂ ਮਾਰੀਆਂ ਇੱਥੋਂ ਉਠਾ ਤੇ ਬ ਕਿਸਾਨ ਨਿਧੀ ਯੋਜਨਾ ਸਾਡੇ ਖਾਤੇ ਖੜਤੇ ਐ ਚੰਡੀਗੜ੍ਹ ਸਾਡੇ ਚ ਵਿਧਾਨ ਸਭਾ ਹਰਿਆਣਾ ਨੂੰ ਦੇਣ ਤੋਂ ਫਿਰਦੇ ਐ ਦੇਖ ਹੀ ਰਹੀ ਐ ਸਾਨੂੰ ਕੇਂਦਰ ਸਰਕਾਰ 300 ਰੁਪਿਆ 6000 ਰੁਪਿਆ ਕਿਸਾਨ ਦੇ ਖਾਤੇ ਸਾਲ ਦਾ 6000 ਦਾ ਤਾਂ ਬੱਕਰੀ ਖਾ ਜਾਂਦੀ ਐ ਰਾਸ਼ਨ ਇਹ 6000 ਰੁਪਏ ਕਹਿੰਦੇ ਕਿਸਾਨ ਨੂੰ 6000 ਰੁਪਿਆ ਪ੍ਰਧਾਨ ਮੰਤਰੀ ਦਿੰਦੇ ਐ ਨਿਧੀ ਯੋਜਨਾ ਕੇ ਤਹਿਤ ਪੇ ਜਿਹੜੀ ਇਹ ਕੇਂਦਰ ਸਰਕਾਰ ਐ ਨਾ ਇਹਦੇ ਤੋਂ ਸਾਨੂੰ ਕੋਈ ਉਮੀਦ ਨਹੀਂ कोई चंगा कारखाना दें चंगी इंडस्ट्री के अलावा तो एक एक मीटिंग क्या और है आज शाम को पाँच बजे अभी बोला यार बोला है कि मीटिंग है मीटिंग करेंगे बात करेंगे जो अभी आपने बैठक लिए उसमें प्रदेश अध्यक्ष प्रभारी आप प्रदेश अध्यक्ष लीडर वगैरह सब थे मुठ्ण मुठ्ण। सब थे सब दोबारा पाँच बजे होने पता नहीं है क्या तो रहे थे